1 ਜੂਨ ਨੂੰ ਵੋਟ ਵਾਲੇ ਦਿਨ ਵਾਤੋ-ਵਾਦ ਵੋਟਾਂ ਪਾਉਣ ਦੇ ਹੀ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਅਬ ਕੀ ਬਾਰ ਸਤਰ ਪਰ ਅਤੇ ਗ੍ਰੀਨ ਇਲੈਕਸ਼ਨ 2024 ਦੇ ਨਾਅਰਿਆਂ ਨੂੰ ਸਾਰਤਕਤਾ ਦੇਣ ਦੇ ਮੰਤਵ ਨਾਲ ਕੀਤੇ ਜਾ ਰਹੇ ਉਪਰਾਲਿਆਂ ਤਹਿਤ ਮੋਹਾਲੀ ਜ਼ਿਲ੍ਹਾ সুইਪ ਟੀਮ ਵੱਲੋਂ ਨੋਡਲ ਅਫਸਰ ਗੁਰਬਖਸ਼ ਸਿੰਘ ਦੀ ਅਗਵਾਈ ਹੇਠ ਸਵਰਾਜ ਟਰੈਕਟਰਾਂ ਦੀ ਫੈਕਟਰੀ ਚਿਕਲ ਸਮਾਗਮ ਕਰਵਾਇਆ ਗਿਆ ਸਵਰਾਜ ਟਰੈਕਟਰ ਮੋਹਾਲੀ ਦੇ ਪਲਾਂਟ ਹੈਡ ਸੰਦੀਪ ਪੰਗਾਲੀ ਨੇ ਦੱਸਿਆ ਕਿ ਸਵਰਾਜ ਦਾ ਇਹ 50ਵਾਂ ਵਰ੍ਹੇ ਤੇ ਇਸ ਦੇ ਮੁਲਾਜ਼ਮਾਂ ਵੱਲੋਂ ਇੱਕ ਨਾਟਕ ਦੇ ਮੰਚਨ ਨਾਲ ਸਭ ਨੂੰ ਬਿਨਾ ਪੈ ਲਾਲਚ ਨਸ਼ਾ ਤਾਂ ਦੀ ਵਰਤੋਂ ਤੋਂ ਆਪਣੀ ਵੋਟ ਪਾਉਣ ਤੇ ਹੋਰਨਾਂ ਨੂੰ ਵੀ ਪ੍ਰੇਰਿਤ ਕਰਨ ਲਈ ਸੁਨੇਹਾ ਦਿੱਤਾ ਇਸ ਦੌਰਾਨ ਸਾਰਿਆਂ ਨੂੰ VOTING ਸੰਬੰਧੀ ਪ੍ਰਣਵੀਤ ਕਰਵਾਇਆ ਗਿਆ ਮੋਹਾਲੀ ਦੇ ਐਸਡੀਐਮ ਦੀਪਾਕਰ ਗਰਗ ਨੇ ਇਸ ਦੌਰਾਨ ਗ੍ਰੀਨ ਇਲੈਕਸ਼ਨ 2024 ਦੇ ਚੋਣ ਕਮਿਸ਼ਨ ਵੱਲੋਂ ਦਿੱਤੇ ਸੁਨੇਹੇ ਤਹਿਤ ਸਵਰਾਜ ਕੰਪਲੈਕਸ 'ਚ ਬੂਟੇ ਲਗਾਏ ਗਏ ਤੇ ਸਭਨਾਂ ਨੂੰ ਇੱਕ ਇੱਕ ਬੂਟਾ ਲਗਾਉਣ ਲਈ ਪ੍ਰੇਰਿਆ ਉਹਨਾਂ ਪਹਿਲੀ ਵਾਰ ਵੋਟ ਪਾਉਣ ਵਾਲੇ ਦਿਵਿਆਂਗ ਵੋਟਰਾਂ ਨੂੰ ਵੀ ਸਨਮਾਨਿਤ ਕੀਤਾ ਅਜੀਤ ਪੰਕਰ ਗਰਗ ਐਸ ਡੀ ਐਮ ਮਹਾਲਿਆਂ ਦਾ ਅਸੀਂ ਪਾਰਲੀਮੈਂਟਰੀ ਕੰਸਟਿਟੂਐਂਸੀ ਅਨੰਤਪੁਰ ਸਾਹਿਬ ਦੇ ਵਿੱਚ ਹੈ ਤੇ ਅੱਜ ਅਸੀਂ ਇੱਕ ਪੇੜਾ ਨੂੰ ਲਗਾਉਣ ਦਾ ਉਪਰਾਲਾ ਗ੍ਰੀਨ ਇਲੈਕਸ਼ਨ ਦੇ ਵੱਲ ਕਰ ਰਹੇ ਹਾਂ ਜੀ ਇਹ ਸਵਰਾਜ ਬਹੁਤ ਹੀ ਇੱਕ ਪੁਰਾਣੀ ਕੰਪਨੀ ਹੈ ਇੱਥੇ ਬਹੁਤ ਏਮਪਲੋਈਜ਼ ਹੈਗੇ ਨੇ ਤੇ ਇਹਨਾਂ ਨੇ ਪਹਿਲਾਂ ਵੀ ਨੁੱਕੜ ਨਾਟਕ ਤੇ ਹੋਰ ਉਪਰਾਲੇ ਕੀਤੇ ਜਾ ਰਹੇ ਨੇ ਸਵੀਪ ਐਕਟੀਵਿਟੀਜ਼ ਦੇ ਤਹਿਤ ਸ਼੍ਰੀ ਮੁਖਸਰ ਸਾਹਿਬ ਵਿਕੇ ਸਵੀਪ ਟੀਮ ਵੱਲੋਂ ਖੇਤੀਬਾੜੀ